ਤਕਰੀਬਨ ਤਿੰਨ ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਔਰ ਇਹਨਾਂ ਤਿੰਨਾਂ ਸਾਲਾਂ 'ਚ ਜਿਹੜਾ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ, ਪਿਛਲੀਆਂ ਸਰਕਾਰਾਂ ਨੂੰ ਨਕਾਰਿਆ, ਪਿਛਲੀਆਂ ਪਾਰਟੀਆਂ ਨੂੰ, ਕਾਂਗਰਸ ਔਰ ਅਕਾਲੀ ਦਲ, ਬੀਜੇਪੀ, ਸਾਰੀਆਂ ਪਾਰਟੀਆਂ ਨੂੰ ਨਕਾਰ ਕੇ, ਕਿਉਂਕਿ ਪੰਜਾਬ ਦਾ ਮਾਹੌਲ, ਵਾਤਾਵਰਨ ਬੜਾ ਸੀ, ਡਰੱਗ ਦਾ ਬੜਾ ਬੋਲਬਾਲਾ, ਗੈਂਗਸਟਰਿਜ਼ਮ ਸੀਗਾ, ਲੁੱਟਾਂ ਖੋਹਾਂ ਵੀ ਹੋ ਰਹੀਆਂ ਸੀ ਔਰ ਲਾਅ ਐਂਡ ਆਰਡਰ, ਕਰਪਸ਼ਨ ਸੀ, ਸਕੈਮ ਬੜੇ ਹੋਏ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕਾਂ ਨੇ ਬਦਲਾਅ ਲਿਆਂਦਾ ਔਰ ਭਗਵੰਤ ਮਾਨ ਔਰ ਇਹਨਾਂ ਦੇ ਪਾਰਟੀ ਸੁਪਰੀਮੋ ਜਿਹੜੇ ਸੀ ਕੇਜਰੀਵਾਲ ਸਾਹਿਬ, ਉਹ ਕੇਜਰੀਵਾਲ ਸਾਹਿਬ, ਇਹਨਾਂ ਨੇ ਸਾਰਿਆਂ ਨੇ ਪੰਜਾਬ ਦੇ ਲੋਕਾਂ ਨੂੰ ਦੇ ਨਾਲ ਇੱਕ ਛਲ ਔਰ ਕਪਟ ਕੀਤਾ, ਧੋਖਾ ਕੀਤਾ। ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਪੰਜਾਬ ਦੇ ਵਿੱਚ ਡਰੱਗ ਜਿਹੜੀ ਹੈ ਔਰ ਗੈਂਗਸਟਰਿਜ਼ਮ ਹੈ ਔਰ ਜਿਹੜਾ ਲਾਅ ਐਂਡ ਆਰਡਰ ਦੀਆਂ ਪ੍ਰੋਬਲਮ ਹੈ, ਇਹ ਸਾਰੀਆਂ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ। ਤਿੰਨ ਮਹੀਨਿਆਂ 'ਚ ਖਤਮ ਤਾਂ ਕੀ ਹੋਣਾ, ਇਹ ਤਿੰਨ ਸਾਲ ਹੋ ਗਏ। ਔਰ ਮੈਂ ਕਹਿ ਸਕਦਾ ਅਸੀਂ ਅੱਤਵਾਦ ਦਾ ਸਮਾਂ ਵੀ ਦੇਖਿਆ ਜਦੋਂ ਟੈਰਰਿਜ਼ਮ ਸੀ, ਉਸ ਸਮੇਂ ਦੇ ਵਿੱਚ ਵੀ ਐਨੇ ਹਾਲਾਤ ਨਾਜ਼ੁਕ ਨਹੀਂ ਹੋਏ। ਲੁੱਟਾਂ ਖੋਹਾਂ ਔਰ ਮੰਦਰਾਂ ਦੇ ਉੱਤੇ ਅਟੈਕ ਹੋਣਾ, ਅੱਜ ਵੀ ਜਦੋਂ ਇਹ ਪੰਜਾਬ ਦੇ ਵਿੱਚ ਆਏ ਹੋਏ ਨੇ ਕੇਜਰੀਵਾਲ ਸਾਹਿਬ ਤੇ, ਅੱਜ ਵੀ ਮੰਦਰ ਤੇ ਅਟੈਕ ਹੋਇਆ ਜਲੰਧਰ 'ਚ, ਪਤਾ ਲੱਗਿਆ ਪੁਲਿਸ ਥਾਣਿਆਂ ਤੇ ਅਟੈਕ ਹੋ ਰਿਹਾ ਹੈ। ਔਰ ਮੈਂ ਸਮਝਦਾ ਵੀ ਕਿ ਲੁੱਟਾਂ ਖੋਹਾਂ ਆਮ ਹੋ ਰਹੀਆਂ। ਤੁਸੀਂ ਦੇਖੋਗੇ ਕੋਈ ਵੀ ਆਪਣੀ ਧੀ ਭੈਣ, ਔਰਤ ਕੋਈ ਵਾਲੀਆਂ ਪਾ ਕੇ, ਕੰਨਾਂ 'ਚ ਗਹਿਣੇ ਪਾ ਕੇ ਆਮ ਜਾ ਨਹੀਂ ਸਕਦੀ। ਸੋਨਾ ਤਾਂ ਖੋਹਣਾ ਹੀ ਖੋਹਣਾ, ਇੱਥੇ ਤਾਂ ਮੋਬਾਈਲ ਨਹੀਂ ਛੱਡਦੇ। ਔਰ ਬੈਂਕਾਂ ਲੁੱਟੀਆਂ ਜਾ ਰਹੀਆਂ, ਜੁਐਲਰੀ ਦੀ ਦੁਕਾਨਾਂ ਤੇ ਸ਼ਰੇਆਮ ਦਿਨ ਦਿਹਾੜੇ ਲੁੱਟਾਂ ਹੋ ਰਹੀਆਂ ਨੇ ਜੀ। ਔਰ ਬੈਂਕ ਚੋਰੀ ਦੀ ਦਰ ਦੇਖ ਲਓ, ਰੋਜ਼ ਨਸ਼ੇ ਦੇ ਨਾਲ ਇੱਕ ਅੱਧਾ ਰੋਜ਼ ਬੰਦਾ ਮਰ ਰਿਹਾ। ਤੁਸੀਂ ਪੰਜਾਬ ਦੇ ਹਾਲਾਤ ਦੇਖੋ ਕਿਸ ਤਰ੍ਹਾਂ ਬਦ ਬਦਤਰ ਹੋ ਚੁੱਕੇ ਨੇ ਔਰ ਇਹਨਾਂ ਹਾਲਾਤਾਂ ਨੂੰ ਸੰਭਲਣ ਦੇ ਵਿੱਚ, ਸੰਭਾਲਣ ਦੇ ਵਿੱਚ ਨਾਕਾਮ ਹੋਈ ਹੈ ਇਹ ਸਰਕਾਰ, ਕਿਉਂਕਿ ਮੈਨੂੰ ਐਂ ਲੱਗਦਾ ਕਿ ਭਗਵੰਤ ਮਾਨ ਰਿਮੋਟ ਨਾਲ ਦਿੱਲੀਓਂ ਚੱਲਦੀ ਹੈ ਔਰ ਲੋਕਾਂ ਦੇ ਪੰਜਾਬ ਹਿੰਦੂ ਦਿੱਲੀ ਦੇ ਲੋਕਾਂ ਨੇ ਤਾਂ ਆਪ ਵਾਲਿਆਂ ਨੂੰ ਨਕਾਰਤਾ ਔਰ ਉਹ ਹੁਣ ਉਹ ਤੋਂ ਵਿਹਲੇ ਹੋ ਕੇ ਪੰਜਾਬ ਦੇ ਵਿੱਚ ਡੇਰੇ ਲਾ ਲਏ ਨੇ। ਆ ਵਿਪਾਸਨਾ ਦੀ ਗੱਲ ਕੀਤੀ ਕਿ ਆਪਣੇ ਆਏ ਨੇ ਕੇਜਰੀਵਾਲ ਸਾਹਿਬ, ਦਸ ਦਸ ਦਿਨਾਂ ਵਾਸਤੇ, ਔਰ ਉਹਨਾਂ ਨੇ ਪੰਜਾਬ 'ਚ ਇਹ ਆਉਣਾ, ਮੈਂ ਸਮਝਦਾ ਕਿ ਇੱਕ ਕਠਪੁਤਲੀ ਦੀ ਤਰ੍ਹਾਂ ਭਗਵੰਤ ਮਾਨ ਨੂੰ ਕੰਮ ਨਹੀਂ ਕਰਨਾ ਚਾਹੀਦਾ। ਪੰਜਾਬੀ ਹੈ, ਪੰਜਾਬੀ ਲੋਕਾਂ ਦਾ ਲੋਕਾਂ ਦੇ ਵਿੱਚ, ਹਿੰਦੁਸਤਾਨ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਮਾਣ ਸਤਿਕਾਰ ਦਿੱਤਾ ਹੈ। ਪੰਜਾਬ ਦੇ ਲੋਕ ਕਦੇ ਕਠਪੁਤਲੀ ਦਾ ਸ਼ਿਕਾਰ ਨਹੀਂ ਹੋਏ। ਇਸ ਲਈ ਜ਼ਰੂਰੀ ਹੈ ਕਿ ਕਿ ਪੰਜਾਬ ਦੇ ਹਾਲਾਤ ਠੀਕ ਕਰਨ ਲਈ, ਔਰ ਜਿਹੜੇ ਕਹਿੰਦੇ ਤੇ ਰੰਗਲਾ ਪੰਜਾਬ ਬਣਾਉਣਾ ਸੀ, ਰੰਗਲਾ ਪੰਜਾਬ ਤਾਂ ਕੀ ਬਣਨਾ? ਔਰ ਇਹ ਤਿੰਨਾਂ ਸਾਲਾਂ ਦੇ ਵਿੱਚ ਤਕਰੀਬਨ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ, ਉਹ ਬੈਂਕਾਂ ਤੋਂ, ਗਵਰਨਮੈਂਟ ਏਜੰਸੀਆਂ ਤੋਂ, ਆਰ ਬੀ ਆਈ ਤੋਂ ਇਹ ਸਰਕਾਰ ਨੇ ਚੁੱਕਿਆ। ਔਰ ਇਹ ਕਹਿ ਸਕਦੇ ਕੋਈ ਸੇਫਟੀ ਦੀ ਇਹਨਾਂ ਕੋਲ ਤਾਂ ਗਨਮੈਨ ਨਹੀਂ, ਵੀਹ ਵੀਹ ਤੀਹ ਤੀਹ। ਕੇਜਰੀਵਾਲ ਸੇਫ ਹੈ, ਪਰ ਪੰਜਾਬ ਦਾ ਜਿਹੜਾ ਆਮ ਨਾਗਰਿਕ ਹੈ, ਉਹ ਅੱਜ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ। ਔਰ ਜਿਵੇਂ ਜਿਸ ਤਰ੍ਹਾਂ ਦੀਆਂ ਵਾਰਦਾਤਾਂ ਅਸੀਂ ਰੋਜ਼ ਪੜ੍ਹਦੇ ਹਾਂ, ਅਖਬਾਰਾਂ 'ਚ ਆਉਂਦੀ ਹੈ। ਔਰ ਮੈਨੂੰ ਤਾਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਲੋਕਾਂ ਨਾਲ ਇਹਨਾਂ ਨੇ ਛਲਾਵਾ ਕੀਤਾ, ਕਿਆ ਅੰਮ੍ਰਿਤਸਰ ਪਤਾ ਲੱਗਿਆ ਵੀ ਕਿ ਅੰਮ੍ਰਿਤਸਰ ਹਰਮੰਦਰ ਸਾਹਿਬ 'ਚ ਮੱਥਾ ਟੇਕਣ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਪਾਰਟੀ ਸੁਪਰੀਮੋ, ਉਹ ਨਾਲ ਦੀ ਨਾਲ ਅੱਜ ਮੈਂ ਆਪਣੀਆਂ ਗਲਤੀਆਂ ਦਾ, ਆਪਣਾ ਨਾਕਾਮੀਆਂ ਦੀ ਮਾਫੀ ਵੀ ਮੰਗ ਲੈਣ ਗੁਰ ਦਰਬਾਰ ਸਾਹਿਬ ਜਾ ਕੇ ਕਿ ਸਾਨੂੰ ਸਾਤੋਂ ਭੁੱਲਾਂ ਹੋਈਆਂ, ਅਸੀਂ ਅਸੀਂ ਤਿੰਨਾਂ ਸਾਲਾਂ 'ਚ ਕੰਟਰੋਲ ਨਹੀਂ ਕਰ ਸਕੇ ਪੰਜਾਬ 'ਚ ਦੇ ਵਿੱਚ ਨਾ ਡਰੱਗ ਨੂੰ, ਨਾ ਗੈਂਗਸਟਰਿਜ਼ਮ ਨੂੰ ਤੇ ਨਾ ਅਸੀਂ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ। ਅੱਜ ਵੀ ਮੈਂ ਕਹਿ ਸਕਦਾ ਪੰਜਾਬ 'ਚ ਕਰਪਸ਼ਨ ਦਾ ਬੋਲਬਾਲਾ ਹੈ ਔਰ ਬਿਊਰੋ ਔਰ ਜਿਹੜੇ ਮੁਲਾਜ਼ਮ ਹੈ, ਅੱਜ ਵੀ ਉਹ ਧਰਨਿਆਂ ਤੇ ਬੈਠੇ ਨੇ, ਅੱਜ ਵੀ ਉਹ ਟੈਂਕੀਆਂ ਤੇ ਚੜ੍ਹ ਰਹੇ ਨੇ। ਇਸ ਲਈ ਇਹ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡਾ ਧੋਖਾ ਹੈ। ਆਏ ਹੋ ਹਰਮੰਦਰ ਸਾਹਿਬ, ਆਪਣੀਆਂ ਭੁੱਲਾਂ ਬਖਸ਼ਾਓ। ਔਰ ਕੇਜਰੀ ਕੇਜਰੀਵਾਲ ਜੋ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਬਣਾਇਆ ਹੈ, ਇਹਨੂੰ ਰਿਮੋਟ ਤੇ ਚਲਾਉਣ ਦੀ ਬਜਾਏ ਪੰਜਾਬੀਆਂ ਦੇ ਹੱਥ ਨੂੰ ਮਜ਼ਬੂਤ ਕਰੋ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਹਿੱਤ ਹੋਊਗਾ ਪੰਜਾਬ ਦੇ ਇਹਨੂੰ ਪੰਜਾਬ ਨੂੰ, ਕਿਉਂਕਿ ਮਹਿਕਮਿਆਂ ਦੇ ਵਿੱਚ ਅਪਾਇੰਟਮੈਂਟਾਂ ਵੀ ਬਾਹਰੋਂ ਹੋ ਰਹੀਆਂ ਨੇ। ਪੰਜਾਬ 'ਚ ਇਹਦਾ ਮਤਲਬ ਕਾਬਲ ਬੰਦੇ ਦੀ ਰਿਪੋਰਟਾਂ ਆ ਰਹੀਆਂ ਕਿ ਭਾਮ ਭਰਤੀ ਹੁੰਦੀ ਹੈ, ਉੱਥੇ ਦੂਸਰੇ ਸੂਬਿਆਂ ਦੇ ਲੋਕਾਂ ਨੂੰ ਭਰਤੀ ਕੀਤਾ ਜਾਂਦਾ। ਇਸ ਲਈ ਆਏ ਹੋ ਹਰਮੰਦਰ ਸਾਹਿਬ 'ਚ, ਹਰ ਆਦਮੀ ਭੁੱਲਾਂ ਬਖਸ਼ਾਉਣ ਜਾਂਦਾ ਹੈ ਔਰ ਆਪਣੀ ਜਿਹੜੀਆਂ ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਨਾਲ ਗਲਤ ਬਦਲਾਅ ਦੀ ਗੱਲ ਕੀਤੀ, ਬਦਲਾਅ ਹੋਣਾ ਕੀ ਹੈ?
ਕਿ ਔਰ ਛੋਟੇ ਛੋਟੇ ਜਿਹੜੇ ਨੇ ਦਿਖਾਵਾ ਜਿਹੜਾ ਕੀਤਾ ਜਾਂਦਾ ਕਿ ਇੰਨੇ ਡਰੱਗ ਚ ਵੀ ਇੰਨੇ ਸਮਗਲਰ ਫੜ ਲਏ ਹੈ ਜੀ, ਇਹ ਤਾਂ ਆਮ ਛੋਟੇ ਮੋਟੇ ਫੜੇ ਨੇ, ਕੋਈ ਮਗਰਮੱਛ ਤਾਂ ਫੜੇ ਹੀ ਨਹੀਂ।
ਹੂੰ ਜਿਹੜੇ
ਆ ਜਿਹੜਾ ਬਲਡੋਜ਼ਰ ਕਲਚਰ ਚੱਲਿਆ ਹੈ, ਬਲਡੋਜ਼ਰ ਹੈ, ਇਹ ਬਲਡੋਜ਼ਰ ਤਾਂ ਗਰੀਬਾਂ ਦੇ ਘਰਾਂ 'ਚ ਹੈ, ਜਿਹੜੇ ਵਿਚਾਰੇ ਨਸ਼ਾ ਕਰਦੇ ਨੇ, ਇੱਕ ਗ੍ਰਾਮ, ਦੋ ਗ੍ਰਾਮ, ਹੋਰ ਗ੍ਰਾਮ, ਇਹ ਜਿਹੜੇ ਜਿਹੜੇ ਜਿਨ੍ਹਾਂ ਦੇ ਮਹਿਲ ਪਾਏ ਹੋਏ ਨੇ, ਫਾਰਮ ਹਾਊਸ ਨੇ, ਬੜੇ ਬੜੇ ਫਾਰਮ ਹਾਊਸ ਨੇ, ਇਹ ਸਮਗਲਰਾਂ ਤਾਂ ਵੀ ਕਰਨ।
ਹੂੰ
ਜਿਹੜੇ ਪੁਲਿਸ ਅਫੀਸਰ ਸੀ, ਜਿਹੜੇ ਪੁਲਿਸ ਦੇ ਅਫਸਰ ਜਿਨ੍ਹਾਂ ਦੀ ਸ਼ਹਿ ਤੇ ਔਰ ਪੋਲੀਟੀਕਲ ਆਗੂ ਜਿਨ੍ਹਾਂ ਦੀ ਸ਼ਹਿ ਦੇ ਉੱਤੇ ਪੰਜਾਬ ਨੂੰ ਇਸ ਇਹ ਸਮਗਲਰਾਂ ਦੇ ਹੱਥ ਕੀਤਾ, ਨਸ਼ੇ ਇਹ ਜਿਹੜੇ ਡਰੱਗ ਵੇਚਣ ਵਾਲਿਆਂ ਦੇ ਔਰ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ, ਇਹ ਜਿਹੜਾ ਨੈਕਸਸ ਠੀਕ ਹੈ ਨਾ, ਪੋਲੀਟੀਕਲ, ਪੁਲਿਸ ਔਰ ਸਮਗਲਰ, ਇਹ ਅਜੇ ਤੱਕ ਤੋੜ ਨਹੀਂ ਸਕੇ।
ਹੂੰ ਹੂੰ
ਗਰੀਬਾਂ ਨੂੰ ਫੜ ਫੜ ਉਹਨਾਂ ਦੇ ਮਕਾਨ ਢਾਈ ਜਾਂਦੇ ਨੇ, ਜਿਹੜੇ ਆਪ ਹੀ ਸਰਕਾਰੀ ਜ਼ਮੀਨਾਂ ਤੇ ਬੈਠੇ ਨੇ। ਤੁਸੀਂ ਕਦੇ ਤੁਸੀਂ ਬੜੇ ਬੜੇ ਜਿਹੜੇ ਅਫੀਸਰਾਂ ਜਿਨ੍ਹਾਂ ਨੇ ਕਰਪਸ਼ਨ ਕਰਕੇ ਬੜੇ ਬੜੇ ਮਹਿਲ, ਫਾਰਮ ਹਾਊਸ ਆ, ਚੰਡੀਗੜ੍ਹ ਦਾ ਆਲਾ ਦੁਆਲਾ ਭਰਿਆ ਪਿਆ ਫਾਰਮ ਹਾਊਸਾਂ ਦਾ, ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲੈਣੇ, ਚਾਹੇ ਆਈਏਐਸ ਅਫਸਰ ਹੈ, ਚਾਹੇ ਪੋਲੀਟੀਕਲ ਆਦਮੀ ਹੈ, ਚਾਹੇ ਉਹ ਸਮਗਲਰ ਨੇ। ਇਹ ਦਿਖਾਵਾ ਨਾ ਕਰਨ, ਡਰਾਮਾ ਬਲਡੋਜ਼ਰ ਚਲਾਤਾ ਜੀ। ਇਹ ਬਲਡੋਜ਼ਰ ਦਾ ਮਤਲਬ ਬਲਡੋਜ਼ਰ ਤਾਂ ਗਰੀਬਾਂ ਤੇ ਚੱਲ ਰਿਹਾ, ਬੜਿਆਂ ਨੂੰ ਤਾਂ, ਮਗਰਮੱਛਾਂ ਨੂੰ ਤਾਂ ਹੱਥ ਹੀ ਨਹੀਂ ਪਾਇਆ ਇਹਨਾਂ ਨੇ। ਇਸ ਲਈ ਭਗਵੰਤ ਮਾਨ ਜੀ, ਆਹ ਗੁਲਾਮੀ ਛੱਡੋ ਕੇਜਰੀਵਾਲ ਸਾਹਿਬ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰੋ। ਜੇ ਪੰਜਾਬੀ ਹੋ ਤਾਂ ਪੰਜਾਬ 'ਚ ਆਹ ਜਿਹੜਾ ਆਹ ਜਿਹੜਾ ਰੰਗਲਾ ਪੰਜਾਬ ਬਣਾਉਣਾ ਸੀ, ਅੱਜ ਪੰਜਾਬ ਦੇ ਹਾਲਾਤ ਬੜੇ ਸੈਂਸਿਟਿਵ ਹੈ। ਮੁੜ ਕੇ ਪੰਜਾਬ ਦੇ ਹਾਲਾਤ ਇੰਨੇ ਤਾਂ ਹਾਲਾਤ ਅੱਤਵਾਦ ਵੇਲੇ ਵੀ ਖਰਾਬ ਨਹੀਂ ਹੋਏ ਜਿੰਨੇ ਹੁਣ ਹੋ ਰਹੇ ਨੇ। ਇਸ ਲਈ ਹੋਸ਼ ਕਰੋ, ਇਹ ਕੇਜਰੀਵਾਲ ਦੀ ਗੁਲਾਮੀ ਕਰਨੀ ਛੱਡ ਦਿਓ, ਪੰਜਾਬ ਦੇ ਲੋਕਾਂ ਦਾ ਇੰਟਰਸਟ ਵਾਚ ਕਰੋ। ਇਹ ਮੈਂ ਅੱਜ ਬੇਨਤੀ ਕਰਾਂਗਾ। ਹਰਮੰਦਰ ਸਾਹਿਬ ਦੇ ਵਿੱਚ ਆਏ ਹੋ, ਕੇਜਰੀਵਾਲ ਨੂੰ ਇੰਡੀਪੈਂਡੈਂਟ ਰਾਜ ਕਰਨ ਦਾ ਉਹਨੂੰ ਮੌਕਾ ਦਿਓ।